ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਦੇ ਸਬੰਧ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਚੱਲ ਰਹੇ ਸ਼ਹੀਦੀ ਸਮਾਗਮਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਜ਼ਿਲ੍ਹਾ ਪੁਲਿਸ ਦੇ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਜ਼ਿਲ੍ਹਾ ਪੁਲਿਸ ਮੁਖੀ ਰਵਜੋਤ ਗਰੇਵਾਲ ਦੇ ਵੱਲੋਂ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਗਿਆ ਕਿ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਸੰਗਤ ਨਤਮਸਤਕ ਹੋਣ ਦੇ ਲਈ ਆਉਂਦੀ ਹੈ ਅਤੇ ਉਹਨਾਂ ਦੇ ਵੱਲੋਂ ਇਹਨਾਂ ਸੰਗਤਾਂ ਦੀਆਂ ਸਹੂਲਤਾਂ ਦੇ ਲਈ ਪੂਰਾ ਖਿਆਲ ਰੱਖਿਆ ਗਿਆ ਹੈ। ਉਹਨਾਂ ਨੇ ਦੱਸਿਆ ਕਿ ਪੂਰੇ ਜ਼ਿਲ੍ਹੇ ਦੀ ਪੁਲਿਸ ਫੋਰਸ ਨੂੰ ਪੰਜ ਸੈਂਟਰਾਂ ਦੇ ਵਿੱਚ ਵੰਡ ਕੇ ਤਕਰੀਬਨ ਤਿੰਨ ਹਜ਼ਾਰ ਤੋਂ ਵੱਧ ਜਵਾਨਾਂ ਦੀ ਡਿਊਟੀ ਸੰਗਤਾਂ ਦੀ ਸਹੂਲਤ ਦੇ ਲਈ ਲਗਾਈ ਗਈ ਹੈ। ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਕਿ ਜ਼ਿਲ੍ਹੇ ਦੇ ਵਿੱਚ ਕੁੱਲ ਪਚਵੰਜਾ ਪੁਲਿਸ ਨਾਕੇ ਬਣਵਾਏ ਗਏ ਨੇ ਅਤੇ ਇਸ ਦੇ ਨਾਲ ਹੀ ਬਾਰਾਂ ਚੈੱਕ ਪੋਸਟਾਂ ਵੀ ਲਵਾਈਆਂ ਗਈਆਂ ਨੇ ਅਤੇ ਡਰੋਨ ਦੇ ਰਾਹੀਂ ਵੀ ਇਹਨਾਂ ਸਮਾਗਮਾਂ ਦੇ ਉੱਤੇ ਪੂਰੀ ਨਿਗਾਹ ਰੱਖੀ ਜਾ ਰਹੀ ਹੈ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਜੀ, ਸ਼ਹੀਦੀ ਸਭਾ ਦੋ ਹਜ਼ਾਰ ਬਾਈ ਜੋ ਕਿ ਛੱਬੀ, ਸਤਾਈ, ਅਠਾਈ ਦਸੰਬਰ ਨੂੰ ਫਤਿਹਗੜ੍ਹ ਸਾਹਿਬ ਵਿਖੇ ਮਨ- ਮਨਾਈ ਜਾ ਰਹੀ ਹੈ, ਅ, ਨੂੰ ਲੈ ਕੇ ਫਤਿਹਗੜ੍ਹ ਸਾਹਿਬ ਪੁਲਿਸ ਨੇ ਵੱਖ-ਵੱਖ ਪ੍ਰਬੰਧ ਕੀਤੇ ਨੇ ਜੀ। ਸਾਡੇ ਕੋਲ ਤਕਰੀਬਨ ਅ, ਜਿਹੜੀ ਡਿਪਲੋਇਮੈਂਟ ਹੈਗੀ ਹੈ, ਅਸੀਂ ਉਹ ਤਿੰਨ ਹਜ਼ਾਰ ਪੁਲਿਸ ਪਰਸਨਲ ਦੀ ਡਿਪਲੋਇਮੈਂਟ ਕੀਤੀ ਹੈ। ਇਹਦੇ ਨਾਲ ਨਾਲ ਅਸੀਂ ਅ, ਵੱਖ-ਵੱਖ ਆਰਗੇਨਾਈਜੇਸ਼ਨ ਤੋਂ ਜਿਹੜੇ ਵੋਲੰਟੀਅਰਸ ਨੇ, ਉਹ ਉਹਨਾਂ ਨੂੰ ਵੀ ਪੁਲਿਸ ਪ੍ਰਬੰਧਾਂ ਦੇ ਵਿੱਚ ਅ, ਉਹਨਾਂ ਨੂੰ ਵੀ ਅਸੀਂ ਇਨਵੋਲਵ ਕੀਤਾ ਹੈ। ਮੈਂ ਸ- ਤੁਹਾਡੇ ਅ, ਸਾਰਿਆਂ ਨੂੰ ਮੀਡੀਆ ਰਾਹੀਂ ਇਹ, ਅ, ਜਿਹੜੀ ਸੰਗਤ ਫਤਿਹਗੜ੍ਹ ਸਾਹਿਬ ਆ ਰਹੀ ਹੈ, ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੂੰਗੀ ਕਿ ਤੁਹਾਡੀ ਸੁਰੱਖਿਆ ਲਈ ਅਤੇ ਤੁਹਾਡੀ ਸਹੂਲਤ ਲਈ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਅ, ਬਹੁਤ ਪੁਖਤਾ ਪ੍ਰਬੰਧ ਕੀਤੇ ਗਏ ਨੇ। ਅਸੀਂ ਤਕਰੀਬਨ ਬਾਈ ਥਾਵਾਂ 'ਤੇ ਜਿਹੜੇ ਨੇ ਨਾ- ਅ, ਚਾ- ਅ, ਜਿਹੜੀ ਨਾਕਾਬੰਦੀ ਕੀਤੀ ਹੈ। ਅ, ਉਸ ਤੋਂ ਇਲਾਵਾ ਬਾਰਾਂ ਸਾਡੇ ਚੈੱਕ ਬੈਰੀਅਰਸ ਨੇ, ਇੱਕੀ ਸਾਡੀਆਂ ਪਾਰਕਿੰਗਸ ਨੇ ਅਤੇ ਇਸ ਵਾਰੀ ਅਸੀਂ ਪਿਛਲੇ ਸਾਲ ਤੋਂ ਜ਼ਿਆਦਾ ਪਾਰਕਿੰਗਸ ਦਾ ਪ੍ਰਬੰਧ ਕੀਤਾ ਹੈ, ਤਾਂ ਜੋ ਜਿਹੜੀਆਂ ਸੰਗਤਾਂ ਦੀਆਂ ਗੱਡੀਆਂ ਸ਼ਹਿਰ ਦੇ ਵਿੱਚ ਆਉਂਦੀਆਂ ਨੇ, ਉਹ ਮੈਕਸੀਮਮ ਨੇੜੇ ਤੋਂ ਨੇੜੇ ਗੁਰਦੁਆਰਾ ਸਾਹਿਬ ਦੇ ਆ ਸਕਣ। ਅ, ਇੱਕ ਜਿਹੜਾ ਅਸੀਂ ਨਵਾਂ ਇਨੀਸ਼ੀਏਟਿਵ ਇਸ ਵਾਰੀ ਲਿੱਤਾ ਜੀ, ਉਹ ਸਮਾਧਾਨ ਕੇਂਦਰ ਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਫਰੰਟ ਡੈਸਕ ਹੈ ਪੁਲਿਸ ਦਾ, ਜਿਹਦੇ ਵਿੱਚ ਕੰਟਰੋਲ ਰੂਮ ਨੂੰ ਆਡੀਓ ਕਾਲ, ਵੀਡੀਓ ਕਾਲ ਦਾ ਅਸੀਂ ਪ੍ਰਬੰਧ ਕੀਤਾ ਹੈ। ਕੋਈ ਅ, ਜੇ ਕਿਸੇ ਦਾ ਕੋਈ ਲੋਸਟ ਐਂਡ ਫਾਊਂਡ, ਕਿਸੇ ਸੰਗਤ ਦੀ ਕੋਈ ਚੀਜ਼ ਗੁੰਮ ਜਾਂਦੀ ਹੈ, ਕੋਈ ਫੈਮਿਲੀ ਮੈਂਬਰ ਜੁਦਾ ਹੋ ਜਾਂਦਾ ਹੈ ਜਾਂ ਰਸ਼ ਦੇ ਵਿੱਚ ਨਹੀਂ ਪਤਾ ਲੱਗਦਾ, ਤਾਂ ਉਹ ਇਸ ਸਮਾਧਾਨ ਕੇਂਦਰ ਦੇ ਵਿੱਚ ਆ ਕੇ ਕੰਟਰੋਲ ਰੂਮ ਨੂੰ ਜਿਹੜਾ ਇਹ ਨੋਟ ਕਰਾ ਸਕਦੇ ਆ। ਇਹਦੇ ਉੱਤੇ ਸਕਰੀਨ ਲੱਗੇ ਹੋਏ ਨੇ ਅਤੇ ਉਹ ਜਿਹੜੀ ਚੀਜ਼ ਨੂੰ ਉਹ ਫਲੈਸ਼ ਕਰਨਾ ਚਾਹੁੰਦੇ ਨੇ ਵੀ ਸਾਡੀ ਇਹ ਚੀਜ਼ ਗੁੰਮੀ ਹੈ ਜਾਂ ਸਾਡਾ ਇਹ ਫੈਮਿਲੀ ਮੈਂਬਰ ਨਹੀਂ ਅ, ਮਿਲ ਰਿਹਾ, ਉਹ ਚੀਜ਼ ਉੱਥੇ ਡਿਸਪਲੇ ਹੋ ਸਕਦੀ ਹੈ। ਇਸ ਤੋਂ ਇਲਾਵਾ ਜੀ ਸ਼ਟਲ ਸਰਵਿਸਿਜ਼ ਦਾ ਪ੍ਰਬੰਧ ਕੀਤਾ ਗਿਆ ਹੈ। ਜਿਹੜੀਆਂ ਸਭ ਤੋਂ ਵੱਡੀਆਂ ਪਾਰਕਿੰਗਸ ਨੇ, ਅ, ਮੰਡੀ ਦੇ ਵਿੱਚ ਸ਼ਹਿਰ ਦੀ ਇੱਕ ਬਹੁਤ ਵੱਡੀ ਪਾਰਕਿੰਗ ਹੈ, ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਿੱਚ ਇੱਕ ਬਹੁਤ ਵੱਡੀ ਪਾਰਕਿੰਗ ਹੈ। ਇਹਨਾਂ ਪਾਰਕਿੰਗਸ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਬੱਸਾਂ ਰਾਹੀਂ, ਈ ਰਿਕਸ਼ਾਜ਼ ਰਾਹੀਂ ਸੰਗਤ ਨੂੰ ਟਰਾਂਸਪੋਰਟ ਕਰਨ ਦਾ ਪ੍ਰਬੰਧ ਕੀਤਾ ਗਿਆ ਹੈ। ਅਤੇ ਮੇਰੀ ਸਾਰੀ ਸੰਗਤਾਂ ਨੂੰ ਇਹ ਅਪੀਲ ਹੈ ਵੀ ਇਹ ਜਿਹੜੀ ਸ਼ਟਲ ਸਰਵਿਸ ਹੈ, ਇਹਦਾ ਵੱਧ ਤੋਂ ਵੱਧ ਯੂਜ਼ ਕਰਨ। ਇਸ ਤੋਂ ਇਲਾਵਾ ਪੁਲਿਸ ਵੱਲੋਂ ਵੱਖ-ਵੱਖ ਥਾਵਾਂ 'ਤੇ ਸੀ ਸੀ ਟੀ ਵੀ ਕੈਮਰਾਜ਼ ਲਾਏ ਗਏ ਨੇ, ਚੈੱਕ ਪੋਸਟ ਬਣਾਈਆਂ ਗਈਆਂ ਨੇ। ਇੱਕ ਜਿਹੜਾ ਨਵਾਂ ਇਨੀਸ਼ੀਏਟਿਵ ਇਸ ਵਾਰੀ ਲਿੱਤਾ ਜਾ ਰਿਹਾ, ਉਹ ਹੈ ਕਿ ਅਸੀਂ ਡਰੋਨ ਕੈਮਰਾਜ਼ ਰਾਹੀਂ ਟਰੈਫਿਕ ਦੀ ਜਿਹੜੀ ਸਥਿਤੀ ਹੈ ਸ਼ਹਿਰ ਦੀ, ਉਹਨੂੰ ਮੋਨੀਟਰ ਕਰਾਂਗੇ। ਪੂਰੇ ਸ਼ਹਿਰ ਨੂੰ ਇੱਕ ਵਨ ਵੇ ਟਰੈਫਿਕ ਦੇ ਸਰਕਿਟ ਦੇ ਵਿੱਚ ਕਨਵਰਟ ਕੀਤਾ ਗਿਆ ਹੈ। ਜਿਹੜਾ ਸਿੰਘਪੁਰਾ ਚੌਕ ਹੈ ਅਤੇ ਜਿਹੜਾ ਮੰਡੀ ਰੋਡ ਹੈ ਨੈਸ਼ਨਲ ਹਾਈਵੇ ਤੋਂ, ਜਿਹੜੀ ਦੋ ਸੜਕਾਂ ਮੇਨ ਆ ਰਹੀਆਂ ਨੇ, ਇਹਨਾਂ ਨੂੰ ਐਂਟਰੀ ਵਜੋਂ ਯੂਜ਼ ਕੀਤਾ ਜਾਏਗਾ ਸ਼ਹਿਰ ਲਈ। ਅਤੇ ਜਿਹੜਾ ਚਾਵਲਾ ਚੌਕ ਹੈ, ਜਿਹਨੂੰ ਆਪਾਂ ਕਹਿੰਦੇ ਹਾਂ, ਜਿਹੜਾ ਚਾਰ ਨੰਬਰ ਚੁੰਗੀ ਤੋਂ ਬਾਹਰ ਜਾਂਦਾ ਹੈ, ਉਹ ਸ਼ਹਿਰ ਤੋਂ ਬਾਹਰ ਜਾਣ ਲਈ, ਐਗਜ਼ਿਟ ਲਈ ਯੂਜ਼ ਕੀਤਾ ਜਾਏਗਾ। ਇਹਦੇ ਨਾਲ ਜਿਹੜਾ ਸਾਡਾ ਟਰੈਫਿਕ ਦਾ ਇੱਕ ਸਰਕਿਟ ਬਣਾ ਰਹੇਗਾ। ਪਿਛਲੇ ਸਾਲਾਂ 'ਚ ਇਹ ਫੀਡਬੈਕ ਆਇਆ ਸੀਗਾ ਕਿ ਆਉਣ ਜਾਣ ਵਾਲੀ ਗੱਡੀਆਂ ਆਪਸ 'ਚ ਫਸ ਜਾਂਦੀਆਂ ਸੀ ਅਤੇ ਕਾਫੀ ਲੰਬਾ ਜਾਮ ਲੱਗ ਜਾਂਦਾ ਸੀ। ਇਹਨਾਂ ਗੱਲਾਂ ਜਿਹੜੀ ਪੁਰਾਣੀ ਮੀਡੀਆ ਵੱਲੋਂ ਵੀ ਜਿਹੜਾ ਸਾਨੂੰ ਫੀਡਬੈਕ ਮਿਲਿਆ, ਜਿਹੜੀਆਂ ਪਹਿਲਾਂ ਸੰਗਤਾਂ ਨੂੰ ਕੋਈ ਪ੍ਰੋਬਲਮ ਆਈ ਸੀ, ਉਹ ਸਾਰੇ ਫੀਡਬੈਕ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਸਾਲ ਦੇ ਪ੍ਰਬੰਧ ਕੀਤੇ ਗਏ ਨੇ ਜੀ।
ਕੋਈ ਟੋਲ ਫਰੀ ਨੰਬਰ ਜਾਂ ਕੋਈ ਨੰਬਰ ਵੀ ਜਾਰੀ ਕੀਤੇ ਹੈਲਪਲਾਈਨ ਪੁਲਿਸ ਦੀ ਸਹਾਇਤਾ ਲਈ?
ਜੀ ਦੀਪਕ ਜੀ, ਆਮ ਤੌਰ 'ਤੇ ਹੁੰਦਾ ਹੈ ਕਿ ਜਿਹੜਾ ਨੰਬਰ ਹੁੰਦਾ ਹੈ ਉਹ, ਕਿਉਂਕਿ ਇੱਥੇ ਸੰਗਤਾਂ ਇੰਨੀਆਂ ਆ ਜਾਂਦੀਆਂ ਨੇ, ਜਾਮ ਹੋ ਜਾਂਦਾ, ਫੋਨ ਚੱਲਦੇ ਨਹੀਂ। ਤੁਹਾਡਾ ਸਾਰਿਆਂ ਦਾ ਹੀ ਫੀਡਬੈਕ ਸੀਗਾ ਕਿ ਸਾਡੇ ਫੋਨ ਨਹੀਂ ਚੱਲਦੇ ਸੀਗੇ। ਇਸੇ ਗੱਲ ਕਰਕੇ ਸਮਾਧਾਨ ਕੇਂਦਰ ਬਣਾਏ ਗਏ ਨੇ। ਸਮਾਧਾਨ ਕੇਂਦਰ ਨੇ ਜਿਹੜੇ ਕੰਟਰੋਲ ਰੂਮ ਰਾਹੀਂ ਹਾਈ ਸਪੀਡ ਇੰਟਰਨੈਟ ਨਾਲ ਕਨੈਕਟਡ ਨੇ ਅਤੇ ਉਹਨਾਂ ਦੇ ਲਈ ਇੰਟਰਨੈਟ ਦਾ ਵੱਖ ਪ੍ਰਬੰਧ ਕੀਤਾ ਗਿਆ ਹੈ। ਪੰਜ ਮੇਨ ਸਮਾਧਾਨ ਕੇਂਦਰ ਨੇ, ਮੇਨ ਪੁਆਇੰਟਸ 'ਤੇ ਅਵੇਲੇਬਲ ਨੇ। ਜੇ ਜੇ ਤੁਹਾਡਾ ਫੋਨ ਨਹੀਂ ਲੱਗ ਰਿਹਾ ਤਾਂ ਤੁਸੀਂ ਸਮਾਧਾਨ ਕੇਂਦਰ, because ਉਹ ਸਾਰੀ ਪ੍ਰੋਮੀਨੈਂਟ ਥਾਵਾਂ 'ਤੇ ਸਮਾਧਾਨ ਕੇਂਦਰ ਹੈਗੇ ਨੇ, ਤੁਸੀਂ ਉੱਥੇ ਆ ਕੇ ਕੰਟਰੋਲ ਰੂਮ ਨੂੰ ਆਡੀਓ ਅਤੇ ਵੀਡੀਓ ਕਾਲ ਦੋਨੋਂ ਕਰ ਸਕਦੇ ਹੋ ਜੀ।
ਠੀਕ ਹੈ।
Live Tej Channel ਦੇ ਲਈ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਵਿਸ਼ੇਸ਼ ਰਿਪੋਰਟ।